ਇਹ ਵਿਕਾਸ ਦੀ ਜਿੱਤ ਆ। ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਜਿਹੜੇ ਪਿਛਲੇ 15 ਸਾਲ ਵਿਕਾਸ ਦੇ ਕੰਮ ਕੀਤੇ ਸੀ, ਉਹਨਾਂ ਨੂੰ ਵਿਕਾਸ ਪੁਰਸ਼ ਦੇ ਨਾਂ ਨਾਲ ਜਾਣਿਆ ਜਾਂਦਾ, ਜਿਨ੍ਹਾਂ ਨੇ ਹਨੇਰੀਆਂ ਲਿਆਤੀਆਂ ਵਿਕਾਸ ਦੀਆਂ, ਲੋਕਾਂ ਨੂੰ ਕਸਬੇ ਤੋਂ ਇੱਕ ਜਿਹੜਾ ਜ਼ਿਲ੍ਹੇ ਨੂੰ ਸ਼ਹਿਰ ਬਣਾਤਾ ਸੀ। ਅੱਜ ਉਸ ਚੀਜ਼ ਤੇ ਉਹਨਾਂ ਨੇ ਮੋਹਰ ਲਾਈ ਹੈ।
ਕਿਸ ਤਰ੍ਹਾਂ ਦਾ ਲੱਗਦਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਿਕਾਸ ਆ, ਕਿਹੜੇ ਕਿਹੜੇ ਕੰਮ ਹੋਣ ਵਾਲੇ ਆ?
ਬਹੁਤ ਵੱਡੇ ਜਿਹੜੇ ਕੰਮ ਆ ਉਹਨਾਂ ਨੇ ਅੱਜ ਹੀ ਉਤਰਾ ਹੀ ਸੀਐਮ ਸਾਹਿਬ ਨੇ ਜਿਹੜਾ ਫਲਾਈਓਵਰ ਜੰਡਿਆਲਾ ਰੋਡ ਤੇ ਬਹੁਤ ਵੱਡੀ ਪ੍ਰੋਬਲਮ ਆ ਲੋਕਾਂ ਲਈ, ਲੱਖਾਂ ਲੋਕ ਪ੍ਰਭਾਵਿਤ ਹੋ ਰਹੇ ਆ, ਉਹ ਕੰਮ ਹਰਮੀਤ ਸਿੰਘ ਸੰਧੂ ਜੀ ਨੇ ਆਉਂਦੇ ਉਹਨਾਂ ਕੋਲ ਕਿਹਾ ਵੀ ਇਹ ਜਿਹੜਾ ਕੰਮ ਆ ਜਿਹੜਾ ਪਹਿਲਾਂ ਉਹ ਕਰਵਾਓ। ਇਸ ਕਰਕੇ ਜਿਹੜਾ ਆਉਂਦੇ ਹੀ ਉਹਨਾਂ ਦਾ ਧਿਆਨ ਜਿਹੜਾ ਵਿਕਾਸ ਵੱਲ ਆ ਤੇ ਉਹ ਵਿਕਾਸ ਕਰਾ ਰਹੇ ਆ।
ਜਿਹੜਾ ਅਕਾਲੀ ਦਲ ਤੇ ਕਾਂਗਰਸ ਦੇ ਦਾਅਵੇ ਕਰਦੀ ਸੀ, ਉਹਨਾਂ ਦਾ ਕੀ ਕਹਿਣਾ ਚਾਹੁੰਦੇ?
ਤੁਹਾਡੇ ਸਾਹਮਣੇ ਹੀ ਆ, ਮੈਨੂੰ ਤਾਂ ਦੱਸਣ ਦੀ ਲੋੜ ਨਹੀਂ, ਇਹ ਲੋਕਾਂ ਨੇ ਦਿਖਾਤਾ। ਲੋਕਾਂ ਨੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਆਪਣਾ ਜਿਹੜਾ ਪਿਆਰ ਦਿੱਤਾ ਵਾ, ਇਹ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੀ ਨਹੀਂ, ਲੋਕਾਂ ਦੀ ਜਿੱਤ ਆ, ਕਿਉਂਕਿ ਲੋਕੀ ਡਿਵੈਲਪਮੈਂਟ ਚਾਹੁੰਦੇ ਆ ਤੇ ਆਪਣੀ ਸ਼ਾਂਤੀ ਚਾਹੁੰਦੇ ਆ। ਜਿਹੜਾ ਧੱਕੇ ਮੁੱਕੀ ਲੋਕਾਂ ਦੇ ਜਿਹੜੇ ਲਾ ਰਹੀਆਂ ਤੁਹਾਨੂੰ ਫਿਰੌਤੀਆਂ ਫਰੂਤੀਆਂ, ਉਹ ਤੋਂ ਨਿਜਾਤ ਚਾਹੁੰਦੇ ਆ। ਉਹ ਸਰਦਾਰ ਹਰਮੀਤ ਸਿੰਘ ਸੰਧੂ ਜੀ ਦਾ ਉਹਨਾਂ ਵਿਸ਼ਵਾਸ ਪ੍ਰਗਟ ਕੀਤਾ ਵੀ ਇਹ ਜਿਹੜਾ ਸਰਦਾਰ ਹਰਮੀਤ ਸਿੰਘ ਸੰਧੂ ਹੀ ਇਹਦਾ ਕੰਮ ਕਰ ਸਕਦਾ।